ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel tractor ਸੌਦਾ ਤੇ ਤੁਹਾਡਾ ਸਵਾਗਤ ਆ। Tractor ਬਾਰੇ ਅੱਗੇ ਸਾਰੀ ਡਿਟੇਲ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਭ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੇ ਕਿਸੇ ਚੀਜ਼ ਨੂੰ ਵੇਚਣ ਵਾਸਤੇ ਚੈਨਲ ਤੇ ਐਡ ਕਰਵਾਉਣੀ ਹੋਵੇ ਤਾਂ ਅੱਠ ਦਸ ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਹੇ WhatsApp number ਪਚਾਨਵੇਂ ਨੌ ਸੌ ਉਨੱਤੀ ਤੇਈ ਇੱਕ ਸੌ ਉਣੰਜਾ ਤੇ ਸੈਂਡ ਕਰ ਦਿਓ ਜੀ, ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ ਵਿਕਾਊ Tractor ਦੀ। ਆਹ ਵਾਲਾ Sonalika ਸੱਠ Sikandar Tractor ਵਿਕਾਊ ਆ ਤੇ ਜੇ ਕਿਸੇ ਵੀਰ ਨੇ ਇਹ Tractor ਕਿਰਾਏ ਤੇ ਲੈਣਾ ਹੋਵੇ ਤਾਂ ਕਿਰਾਏ ਤੇ ਵੀ ਲੈ ਸਕਦੇ ਹੋ। Tractor ਦਾ ਮਾਡਲ ਹੈ ਜੀ ਦੋ ਹਜ਼ਾਰ ਉੱਨੀ, ਸੋਲਾਂ ਸੌ ਪੰਜਾਹ ਘੰਟੇ ਚੱਲਿਆ, ਬਿਲਕੁਲ ਓਕੇ ਕੰਡੀਸ਼ਨ ਹੈ, ਇੰਜਨ ਗੇਅਰ ਦਾ ਸਾਫ਼ ਆ, ਪੰਜਾਬ ਨੰਬਰ ਆ, ਫਸਟ ਓਨਰ ਆ, ਨਗਦ ਕੈਸ਼ ਦਾ Tractor ਆ, ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਤੇ ਏਰੀਆ ਹੈਗਾ ਜੀ ਭਦੌੜ ਬਰਨਾਲਾ। ਰੇਟ ਫੋਨ ਤੇ ਹੋ ਜਾਊਗਾ। ਮੋਬਾਈਲ ਨੰਬਰ ਵੀਰ ਦਾ ਸਕਰੀਨ ਤੇ ਸ਼ੋ ਹੋ ਰਿਹਾ ਅਠਾਨਵੇਂ ਸੱਤ ਸਤੱਤਰ ਪਝੱਤਰ ਜ਼ੀਰੋ ਨੱਬੇ। ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ Tractor ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।